ਚਲੋ, ਬੱਚੇ ਤੇ ਭੇਜਤੇ ਆ ਸਕੂਲ। ਮੰਮੀ ਜੀ ਰੋਜ਼ ਕਹਿੰਦੇ ਛੱਤ ਸਾਫ਼ ਕਰਕੇ ਆ। ਮੇਰਾ ਇਰਾਦਾ ਅੱਜ ਛੱਤ ਹੀ ਸਾਫ਼ ਕਰ ਆਉਣੀ ਆ, ਫੇਰ ਆਣ ਕੇ ਮੈਂ ਰਸੋਈ ਸਾਂਭ ਲੂੰਗੀ। ਵੇਖਾਂ ਮੰਮੀ ਨੂੰ ਕਿਸੇ ਚੀਜ਼ ਦੀ ਤੇ ਨਹੀਂ ਲੋੜ। ਮੰਮੀ ਜੀ, ਮੇਰੀ ਗੱਲ ਸੁਣੋ, ਮੈਂ ਨਾ ਛੱਤ ਸਾਫ਼ ਕਰ ਆਵਾਂ ਅੱਜ।
ਹਾਂਜੀ।
ਪਤਾ ਕੀ ਆ, ਰਸੋਈ ਦਾ ਕੰਮ ਤੇ ਹਜੇ ਥੋੜਾ ਕਰਨ ਵਾਲਾ ਵਾ, ਤੇ ਉਹ ਮੈਂ ਹੁਣ ਆਣ ਕੇ ਕਰ ਲੈਣੀ ਆ।
ਅੱਛਾ।
ਬੱਚੇ ਚਲ ਗਏ ਆ ਸਕੂਲ ਤੇ ਛੱਤ ਬੜੀ ਗੰਦੀ ਆ, ਤੇ ਮੈਂ ਕਿਹਾ ਇੱਕ ਵਾਰੀ ਹੂੰ ਜਾਵਾਂ ਜਾ ਕੇ, ਫਿਰ ਬਾਕੀ ਦਾ ਕੰਮ ਕਰ ਲੈਣੀ ਘਰ ਦਾ।
ਅੱਛਾ। ਚੱਲ ਕੋਈ ਨਹੀਂ, ਜਾ। ਤੈਨੂੰ ਪਤਾ ਫਿਰ ਕੱਪੜੇ ਕੁਪੜੇ ਵੀ ਪਾਣੇ ਪੂਣੇ ਹੁੰਦੇ ਨੇ।
ਹਾਂ।
ਉਹੀ ਕਹਿੰਦਾ ਮੈਂ ਥੱਲੇ ਡਿੱਗ ਕੇ ਤੇ ਗੰਦੇ ਹੀ ਹੋਣੇ ਨੇ ਕੱਪੜੇ। ਹਾਂ।
ਆਹੋ ਮੰਮੀ, ਉਹ ਹੁੰਜਣੀ ਪੈਣੀ ਆ।
ਆਹ।
ਮੈਨੂੰ ਪਤਾ ਤੁਸੀਂ ਕਿੰਨੇ ਦਿਨਾਂ ਦੇ ਕਹਿਣ ਦੇ, ਪਰ ਤੁਹਾਨੂੰ ਪਤਾ ਘਰ ਦੇ ਕੰਮ ਕਾਜ 'ਚ ਟਾਈਮ ਕਿੱਥੋਂ ਲੱਗਦਾ ਵਾ।
ਆਹ।
ਹੁਣ ਇਹ ਨਿਆਣੇ ਸਕੂਲ ਤਿਆਰ ਕਰਕੇ ਭੇਜੇ ਆ, ਤੇ ਅਜੇ ਮੈਂ ਘਰ ਦਾ ਕੰਮ ਨਿਬੜਨਾ ਨਹੀਂ ਆ ਤੇ ਬੱਚਿਆਂ ਨੇ ਫੇਰ ਆ ਜਾਣਾ ਵਾ।
ਆਹ, ਉਹ ਤੇ ਅੱਛਾ। ਫੇਰ ਆ ਜਾਣਾ ਤੇ।
ਫਿਰ ਉਹਨਾਂ ਨੂੰ ਵੀ ਤੁਹਾਨੂੰ ਪਤਾ ਰੋਟੀ ਪਾਣੀ ਦੇਣੀ ਹੁੰਦੀ ਆ।
ਆਹ, ਟਾਈਮ ਹੀ ਓਨਾ ਕੁ ਹੁੰਦਾ, ਬੰਦਾ ਕਰੇ ਵੀ ਕਿ।
ਤੁਹਾਨੂੰ ਵੀ ਸਵਖਤੇ ਨਾਸ਼ਤਾ ਕਰਾਉਣਾ ਹੁੰਦਾ, ਦਵਾਈ ਦੇਣੀ ਹੁੰਦੀ।
ਹਾਂ।
ਮੈਂ ਤੁਹਾਨੂੰ ਪੁੱਛਣਾ ਸੀ, ਮੈਂ ਕਿਹਾ ਕਿਸੇ ਚੀਜ਼ ਦੀ ਲੋੜ ਤੇ ਨਹੀਂ?
ਚੱਲ। ਨਹੀਂ ਨਹੀਂ, ਕੋਈ ਨਹੀਂ, ਤੂੰ ਜਾ ਘਰ ਆ, ਕੋਈ ਗੱਲ ਨਹੀਂ ਕਿ ਮੈਂ ਬੈਠੀ ਹੋਈ, ਕੋਈ ਗੱਲ।
ਠੀਕ ਆ। ਤੇ ਮੰਮੀ ਫਿਰ ਉਹ ਮੇਰੀ ਗੱਲ ਸੁਣੋ, ਦਵਾਈ ਖਾ ਲਿਓ ਤੁਸੀਂ ਟਾਈਮ ਨਾਲ।
ਹਾਂ ਹਾਂ, ਕੋਈ ਗੱਲ, ਮੈਂ ਖਾ ਲੈਂਦੀ ਹਾਂ, ਕੋਈ ਨਹੀਂ।
ਮੈਂ ਚੱਲੀ ਸਾਫ਼ ਕਰਨ ਛੱਤ।
ਹਾਂ, ਕੋਈ ਨਹੀਂ, ਜਾਓ।
ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਵਾ, ਇੱਕ ਮਿੰਟ ਦਾ ਵੀ ਕਿਤੇ ਵੇਲ ਨਹੀਂ ਲੱਗਦਾ। ਪਹਿਲੇ ਨਿਆਣਿਆਂ ਨੂੰ ਭੇਜੋ ਸਕੂਲ ਤਿਆਰ ਕਰਕੇ, ਫਿਰ ਮੰਮੀ ਨੂੰ ਨਾਸ਼ਤਾ ਦਿਓ, ਫਿਰ ਸਾਰਾ ਘਰ ਦਾ ਕੰਮ ਕਰੋ। ਓਨੇ ਚਿਰ ਨੂੰ ਬੱਚੇ ਫੇਰ ਆ ਜਾਂਦੇ ਸਕੂਲ ਤੋਂ। ਕੁਝ ਨਹੀਂ ਹਾਲ, ਕਿਤੇ ਇੱਕ ਮਿੰਟ ਬਹਿ ਕੇ ਨਹੀਂ ਵਹਿੰਦੀ ਮੈਂ। ਚੱਲ ਅੱਛਾ, ਮੇਰਾ ਘਰ ਆ, ਮੈਂ ਸਾਂਭਣਾ ਹੀ ਆ।
ਹਾਏ ਹਾਏ, ਰਸੋਈ 'ਚ ਕਿੰਨਾ ਹੀ ਖਲੀਰਾ ਪਿਆ ਹੈ, ਦੱਸ। ਹਾਂ, ਇਹਨੂੰ ਛੱਤ ਦੀ ਪਈ ਹੋਈ ਹੈ। ਛੱਤ ਪਹਿਲਾਂ ਮੈਂ ਜਾ ਕੇ ਤੇ ਸਾਫ਼ ਕਰ ਆਵਾਂ, ਤੇ ਆਹ ਥੱਲੇ ਕਿੰਨੇ ਕਰਨਾ ਹੈ? ਭਾਂਡੇ ਦੇ ਭਾਂਡਿਆਂ ਦਾ ਢੇਰ ਪਿਆ ਇੱਥੇ ਇੱਥੇ ਸਾਰਾ ਖਲੇਰਾ ਪਿਆ ਹੋਇਆ। ਹਾਏ ਹਾਏ, ਜਦੋਂ ਦੀ ਮੈਂ ਹੁੰਦੀ ਸਾਂ ਨਾ, ਮੈਂ ਤੇ ਇੱਥੇ ਇਹ ਥਾਂ ਥਾਂ ਟਿਕਾਣੇ ਟਿਕਾਣੇ ਚੀਜ਼ ਲਾਉਂਦੀ ਸਾਂ। ਇਹਨੂੰ ਕੱਖ ਨਹੀਂ ਪਤਾ ਲੱਗਦਾ, ਪਤਾ ਨਹੀਂ ਇਹ ਕੀ ਕਰਦੀ ਰਹਿੰਦੀ ਸਾਰਾ ਦਿਨ, ਮੈਨੂੰ ਤੇ ਆਪ ਨਹੀਂ ਕੋਈ ਸਮਝ ਆਉਂਦੀ। ਹਾਏ ਹਾਏ, ਇੰਨਾ ਖਲੇਰਾ ਮੇਰੇ ਰਾਹ 'ਚ ਹੁੰਦਾ ਸੀ ਤੇ ਮੈਂ ਤੇ ਮੈਂ ਕਹਿੰਦੀ ਹਾਂ ਐ ਮੈਂ ਰਸੋਈ ਲਿਸ਼ਕਾਈ ਹੁੰਦੀ ਸੀ। ਕਿੱਡਾ ਨੇ ਨਰਕ ਪਾਇਆ ਹੋਇਆ ਰਸੋਈ ਦੇ ਵਿੱਚ। ਹਜੇ ਤੱਕ ਆਈ ਨਹੀਂ। ਮੈਂ ਚਾਹ ਪੀਣੀ, ਮੈਂ ਦਵਾਈ ਖਾਣੀ ਹੈ। ਇਹ ਕੋਠੇ ਜਾ ਕੇ ਹੀ ਬੈਠ ਗਈ ਹੈ, ਥੱਲੇ ਉਤਰਨ ਦਾ ਨਾਂ ਹੀ ਨਹੀਂ ਲੈਣ ਡਈ ਹਜੇ ਤੱਕ। ਦੱਸ, ਮੈਂ ਆਪ ਹੀ ਨਹੀਂ ਤੇ ਫਿਰ ਜਾਂਦੀ ਹਾਂ ਬਾਹਰ ਬੂਹਰ ਵੇਖ ਕੇ ਆਵਾਂ ਇਹਨੂੰ। ਆਵਾਜ਼ ਦੇਣੀ ਆ, Shammi ਆ, ਫਟਾਫਟ ਆ, ਇਹ ਚੁੱਕ, ਕੀ ਖਲੇਰਾ ਖਲੂਰਾ ਪਾਇਆ ਹੋਇਆ ਹੈ। ਮੈਨੂੰ ਤੇ ਬਿਲਕੁਲ ਚੰਗਾ ਨਹੀਂ ਲੱਗਣ ਡਿਆ। ਹਾਏ ਹਾਏ, ਜਾਵਾਂ ਫਿਰ ਮੈਂ ਜਾ ਕੇ ਵੇਖ ਕੇ ਆਉਂਦੀ ਹਾਂ ਇਹਨੂੰ, ਮੈਂ ਜਰਾ ਪੁੱਛਦੀ ਹਾਂ ਇਹਨੂੰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਸ ਵਧੀਆ, ਕਿੱਧਰ ਤੁਰੇ ਜਾਂਦੇ ਜੇ?
ਉਹ ਬਸ ਮੈਂ ਨਾ ਵੇਖਣ ਦੀ ਸੀ ਸ਼ੰਮੀ ਨੂੰ, ਮੈਂ ਕਿਹਾ ਇਹ ਤਾਂ ਕੋਠੇ ਤੋਂ ਆਈ ਸੀ ਤੇ ਛੱਤ ਸਾਰੀ ਗੰਦੀ ਗੁੰਦੀ ਬੜੀ ਹੋਈ ਸੀ, ਕਹਿੰਦੀ ਮੈਂ ਸਾਫ਼ ਸੁਫ ਕਰ ਆਵਾਂ।
ਆ ਜਾਓ ਫਿਰ ਮੰਮੀ, ਅੰਦਰ ਆ ਜਾਓ। ਹੋਰ ਮੰਮੀ ਸੁਣਾਓ, ਠੀਕ ਹੋ?
ਹਾਂ ਬਸ ਵੇਖ ਲੈ, ਕੀ ਕਰੀਏ, ਮਾੜਾ ਮੋਟਾ ਗੁਜ਼ਾਰਾ ਹੀ ਕਰੀ ਜਾਂਦੇ।
ਚਲ ਕੋਈ ਨੀ ਮੰਮੀ, ਦਵਾਈ ਦਵਾਈ ਖਾਇਆ ਕਰੋ ਟਾਈਮ ਨਾਲ।
ਠੀਕ ਠੂਕ ਨਹੀਂ ਹੈਗੀ ਤੇ। ਹਾਂ ਨਹੀਂ, ਦਵਾਈ ਦੂਈ ਤੇ ਖਾਈ ਜਾਈਦੀ ਹੈ। ਉਹ ਉਹ ਕਹਿੰਦੇ ਨਾ, ਥੱਲੇ ਵਾਲਾ ਰਸੋਈ ਦੇ ਵਿੱਚ ਜਾ ਕੇ ਵੇਖ ਕਿੰਨਾ ਨਰਕ ਪਾਇਆ ਹੋਇਆ ਇਹਨੇ ਰਸੋਈ 'ਚ।
ਹੋਰ ਭਾਬੀ ਕੀ ਉੱਪਰ ਕੀ ਕਰਨ ਦੇ? ਥੱਲੇ ਦਾ ਹੋ ਗਿਆ ਸਾਰਾ?
ਜਦੋਂ ਦੀ ਮੈਂ ਹੁੰਨੀ ਸਾਂ ਨਾ ਤੇ ਮੈਂ ਐ ਰਸੋਈ ਲਿਸ਼ਕਾ ਕੇ ਰੱਖਦੀ ਸੀ, ਤਾਂ ਹੁਣ ਜਾ ਕੇ ਵੇਖ ਸਹੀ, ਜਾ ਕੇ ਰਸੋਈ ਦੇ ਵਿੱਚ ਭਾਂਡੇ ਪਏ ਉੱਥੇ, ਚਕਲੇ ਵੇਲਣੇ ਉੱਥੇ ਪਏ, ਹਰ ਇੱਕ ਚੀਜ਼ ਉੱਥੇ ਪਈ ਹੈ, ਗੈਸ ਤੇ ਗੈਸ ਦੇ ਉੱਤੇ ਪਈਆਂ ਇਹ ਚੀਜ਼ਾਂ। ਉਹ ਹੀ ਕਹਿਣਾ, ਮੈਨੂੰ ਤੇ ਸਮਝ ਨਹੀਂ ਆਉਂਦੀ, ਥੱਲੇ ਦਾ ਹੋਇਆ ਨਹੀਂ ਤੇ ਛੱਤਾਂ ਸਾਫ਼ ਕਰਨ ਚਲੇ ਗਈ ਹੈ, ਹਜੇ ਤੱਕ ਨਹੀਂ ਆਈ। ਤੂੰ ਹਿਸਾਬ ਲਾ ਲਾ, ਮੈਂ ਦਵਾਈ ਵੀ ਖਾਣੀ ਹੈ ਹਜੇ, ਚਾਹ ਵੀ ਨਹੀਂ ਮੈਨੂੰ ਦੇ ਕੇ ਗਈ।
ਤੇ ਮੰਮੀ ਜੀ ਤੁਸੀਂ ਕਹਿਣਾ ਸੀ ਨਾ ਕਿ ਮੈਨੂੰ ਪਹਿਲਾਂ ਦਵਾਈ ਦੂਈ ਦੇ ਕੇ ਫੇਰ ਜਾਈਂ ਜਿੱਥੇ ਜਾਣਾ ਵਾ।
ਉਹ ਕਹਿੰਦੀ ਬਸ ਮੈਂ ਆਈ ਦਸ ਮਿੰਟ ਦੇ ਵਿੱਚ, ਘੰਟਾ ਹੋ ਗਿਆ ਉਹਨੂੰ ਕੋਠੇ ਤੇ ਚੜੀ ਨੂੰ, ਹਜੇ ਤੱਕ ਨਹੀਂ ਉਤਰਨ ਦਾ ਨਾਂ ਲੈਣ ਦੇ। ਮੈਨੂੰ ਤੇ ਆਪਣੀ ਹਜੇ ਸਮਝ ਆਉਂਦੀ ਇਸ ਕੁੜੀ ਦੀ।
ਉਹੀ ਨਾ ਮੰਮੀ, ਪਿੱਛੇ ਵੇਖੋ ਕਿੱਦਾਂ ਸੀ ਜਦੋਂ ਆਈ ਸੀ, ਤੁਹਾਨੂੰ ਪਤਾ ਹੀ ਹੈ ਨਾ, ਤੇ ਹੁਣ ਵੇਖੋ ਇਹਦਾ ਹਾਲ।
ਆਹ
ਹੁਣ ਕਿਤੇ ਐ ਲਿਸ਼ਕ ਪੁਸ਼ਕ ਕੇ ਤੁਰੀ ਫਿਰਦੀ ਰਹਿੰਦੀ, ਕੰਮ ਵੱਲ ਧਿਆਨ ਕਿੱਥੋਂ ਉਹਨੇ ਕਰਨਾ ਵਾ?
ਕੰਮ ਵਾਲਾ ਕਿਤੇ ਕੰਮ ਤੇ ਕਰਦੀ ਹੋਣੀ ਨਾ ਉਹ, ਸਾਰਾ ਵੇਖ ਜਾ ਕੇ ਵੇਖ, ਰਸੋਈ ਜਾ ਕੇ ਵੇਖ ਸਹੀ,
ਉਹੀ ਨਾ, ਮੈਨੂੰ ਪਤਾ ਜਦੋਂ ਤੁਸੀਂ ਹੀ ਇੰਨੀ ਸੋਹਣੀ ਸਾਫ਼ ਸਫਾਈ ਹੁੰਦੀ ਸੀ ਸਾਡੇ ਘਰ 'ਚ, ਹੁਣ ਤੇ ਜਿੱਥੇ ਵੇਖੋ ਬਸ ਨਰਕ ਹੀ ਪਿਆ ਹੋਇਆ ਵਾ।
ਨਰਕ ਹੀ ਪਿਆ ਹੈ। ਮੈਂ ਤੇ ਆਹ ਵੇਖ ਵੇਖ ਕੇ ਹੈਰਾਨ ਇਹਨੂੰ ਹੁੰਦੀ ਆ ਵੀ ਇਹ ਕੀ ਕਰਦੀ ਹੈ। ਨਾ ਇਹਦੇ ਕੋਲ ਕੋਈ ਕੰਮ ਨਿਬੜਦਾ ਹੀ, ਨਾ ਇਹਦੇ ਕੋਲ ਕੁਛ ਹੀ। ਇੱਕ ਕੰਮ ਛੱਡ ਜਾਂਦੀ ਹੈ, ਦੂਜਾ ਫੜ ਲੈਂਦੀ ਹੈ, ਬਸ ਉਹੀ ਦੂਜਾ ਭਾਵੇਂ ਇੱਕ ਭਾਵੇਂ ਹੋਇਆ ਨਾ ਹੋਵੇ ਤੇ ਦੂਜਾ ਉੱਥੇ ਫੇਰ ਦਾ ਉੱਥੇ ਪਿਆ ਹੁੰਦਾ ਕੰਮ।
ਤਾਂ ਹੀ ਤੇ ਮੰਮੀ ਗੰਦ ਪਿਆ ਰਹਿੰਦਾ। ਜਦੋਂ ਇੱਕ ਕੰਮ ਆਪਾਂ ਕੰਪਲੀਟ ਕਰਾਂਗੇ ਫੇਰ ਦੂਜੇ ਨੂੰ ਫੜਾ ਫੇਰ ਹੀ ਆ, ਜਦੋਂ ਇੱਕ ਕੰਮ ਵਿੱਚੇ ਛੱਡ ਕੇ ਦੂਜੇ ਪਾਸੇ ਹੋ ਜਾਂਗੇ ਤੇ ਫਿਰ ਕੰਮ ਕਿੱਥੋਂ ਮੁੱਕਣੇ ਆ? ਉਹੀ ਕੰਮ ਚੋਰ ਹੀ ਹੈਗੀ ਆ, ਕੰਮ ਤੋਂ ਡਰਦੀ ਹੁਣ ਕੋਠੇ ਭੱਜ ਗਈ ਹੁਣ, ਕੀ ਪਤਾ ਕੋਠੇ ਸਫਾਈ ਕਰਨ ਦੀ ਕਿ ਨਹੀਂ ਕਰਨੀ, ਤੁਸੀਂ ਕਿਹੜਾ ਵੇਖਣ ਗਏ ਜੇ?
ਆਹ ਮੇਰੇ ਕੋਲ ਹੁਣ ਕਿੱਥੇ ਚੜਿਆ ਜਾਂਦਾ। ਮੈਂ ਤੇ ਇਹੋ ਹੀ ਆ, ਮੈਂ ਕਿਹਾ ਚੱਲ ਆਵੇ ਤੇ ਹੁਣ ਮੈਨੂੰ ਕੁਛ ਚਾਹ ਦੇਵੇ, ਠੰਡ ਮੈਨੂੰ ਲੱਗਣ ਡਈ ਹੈ, ਦਵਾਈ ਵੀ ਮੈਂ ਖਾਣੀ ਹੈਗੀ ਹੈ, ਹਜੇ ਤੱਕ ਨਹੀਂ ਆਈ ਦਾ।
ਸਤਿ ਸ਼੍ਰੀ ਅਕਾਲ ਦੀਦੀ, ਤੁਸੀਂ ਕਦੋਂ ਆਏ?
ਆਹ ਸਤਿ ਸ਼੍ਰੀ ਅਕਾਲ।
ਬਸ ਤੁਰੀ ਆਉਣ ਡਈ ਆ ਮੰਮੀ, ਰਸੋਈ 'ਚ ਤੁਰੇ ਫਿਰ ਰਹਿੰਦੇ ਸੀ, ਤੁਸੀਂ ਕਿੱਥੇ ਗਏ ਸੀ ਭਾਬੀ?
ਦੀਦੀ ਮੈਂ ਹੁਣੇ ਬਸ ਛੱਤ ਸਾਫ਼ ਕਰਨ ਗਈ ਸੀ। ਉਹ ਮੈਨੂੰ ਮੰਮੀ ਜੀ ਕਿੰਨੇ ਦਿਨਾਂ ਦੇ ਕਹਿਣ ਡੇ ਸੀ, ਕਹਿੰਦੇ ਛੱਤ ਸਾਫ਼ ਕਰ, ਛੱਤ ਸਾਫ਼ ਕਰ, ਗੰਦੀ ਬੜੀ ਆ ਤੇ ਕੱਪੜੇ ਕੁੱਪੜੇ ਸੁੱਕਣੇ ਪਾਈਦੇ ਆ, ਤੇ ਉਹ ਕਿਸੇ ਵੇਲੇ ਤੁਹਾਨੂੰ ਪਤਾ ਥੱਲੇ ਡਿੱਗ ਜਾਂਦੇ ਤੇ ਫਿਰ ਸਾਰੇ ਲਿਬੜ ਜਾਂਦੇ ਆ। ਤੇ ਮੈਂ ਕਿਹਾ ਚੱਲ ਅੱਜ ਮੈਂ ਹੁਣ ਨਿਆਣੇ ਤਿਆਰ ਕਰਕੇ ਸਕੂਲ ਘੱਲੇ, ਤੁਹਾਡੇ ਭਾਜੀ ਨੂੰ ਤੋਰਿਆ, ਤੇ ਮੈਂ ਕਿਹਾ ਚੱਲ ਮੈਂ ਥੋੜਾ ਜਿਹਾ ਕੰਮ ਕਾਜ ਕਰ ਆਉਂਦੀ ਹੁਣ ਉੱਤੇ, ਤੇ ਫਿਰ ਮੈਂ ਹੁਣ ਹਜੇ ਰਸੋਈ ਮੇਰੀ ਸਾਫ਼ ਲਾ ਲਓ ਸਾਫ਼ ਕਰਨਾ। ਦੀਦੀ ਚੱਲ ਬੈਠੋ ਤੁਸੀਂ, ਹੋਰ ਸੁਣਾਓ, ਪਰਿਵਾਰ ਠੀਕ ਹੈ?
ਹਾਂ ਸਭ ਵਧੀਆ। ਨਾਲੇ ਭਾਬੀ ਮੇਰੀ ਇੱਕ ਗੱਲ ਸੁਣ, ਥੱਲੇ ਦਾ ਕੰਮ ਤੇ ਉਦਾਂ ਦਾ ਉਦਾਂ ਹੀ ਪਿਆ, ਰਸੋਈ ਇੰਨੀ ਗੰਦੀ ਆ। ਇਹੋ ਜਿਹੇ ਕੰਮ ਉੱਪਰ ਤਾਂ ਕਰੀਦੇ ਆ ਕਿ ਜਦੋਂ ਥੱਲੇ ਸਾਰਾ ਕੁਝ ਹੋ ਗਿਆ ਵਾ ਤੇ ਆਪਾਂ ਵਿਹਲੇ ਆ। ਥੱਲੇ ਖਲਹਿਰਾ ਪਿਆ ਵਾ, ਕੋਈ ਆ ਜੇ ਤੇ ਕੀ ਕਵੇ? ਹੈਂ, ਮੰਮੀ ਕੋ ਹੁਣ ਹੁੰਦਾ ਵਾ ਨਾ ਤੁਸੀਂ ਚਾਹ ਦਿੱਤੀ ਨਾ ਉਹਨਾਂ ਨੂੰ ਸਵੇਰ ਦੀ ਦਵਾਈ ਦਿੱਤੀ ਆ।
ਮੈਂ ਦੀਦੀ ਮੰਮੀ ਜੀ ਨੂੰ ਪੁੱਛ ਕੇ ਗਈ ਸੀ ਕਿ ਮੰਮੀ ਜੀ ਤੁਸੀਂ ਦਵਾਈ ਖਾ ਲਓ, ਤੇ ਇਹਨਾਂ ਨੇ ਕਿਹਾ ਮੈਂ ਆਪੇ ਖਾ ਲੈਣੀ ਆ, ਜਾ ਤੂੰ ਉੱਤੇ ਛੱਤ ਸਾਫ਼ ਕਰ ਆ। ਮੰਮੀ ਮੈਂ ਹੁਣੇ ਤੁਹਾਡੀ ਦਵਾਈ ਤੇ ਦੀਦੀ ਮੈਂ ਤੁਹਾਡੀ ਚਾਹ ਲੈ ਕੇ ਹੁਣੇ ਆਈ ਬਸ।
ਮੰਮੀ ਜੀ ਨੇ ਖਾ ਲਈ ਆ ਹੁਣ ਦਵਾਈ ਆਪੇ।
ਹਾਂ, ਤੁਹਾਡੀ ਚਾਹ ਤੇ ਲੈ ਆਵਾਂ ਦੀਦੀ।
ਚਾਹ ਕਿਹੜਾ ਜੀ ਕਰਨਾ ਵਾ ਪੀਣ ਨੂੰ, ਇੰਨਾ ਤੇ ਰਸੋਈ 'ਚ ਗੰਦ ਪਾਇਆ ਵਾ, ਜੀ ਕਰਦਾ ਇਹੋ ਜਿਹੇ ਗੰਦੇ ਥਾਂ ਤੇ ਰੋ ਚੀਜ਼ ਖਾਣ ਨੂੰ ਮੁੜ ਕੇ।
ਆ
ਪਤੀਲੇ ਵੀ ਪਤਾ ਨਹੀਂ ਧੋਤੇ ਕਿ ਨਹੀਂ ਧੋਤੇ, ਇੰਨੀ ਇੰਨੀ ਸਾਰੇ ਚਿੱਪ ਚੜੀ ਆ।
ਕਰਦੀ ਤੇ ਹੈ ਨਹੀਂ ਧੀਏ, ਹੁਣ ਮੈਂ ਕੀ ਕਰ ਸਕਦੀ ਹਾਂ? ਮੇਰਾ ਵੱਸ ਹੋਵੇ ਤੇ ਮੈਂ ਮੈਂ ਕਹਿੰਦੀ ਹਾਂ ਫਟਾਫਟ ਜਾ ਕੇ ਰਸੋਈ 'ਚ ਕਰ ਲਵਾਂ। ਹੁਣ ਤੈਨੂੰ ਪਤਾ ਮੇਰਾ ਸਰੀਰ ਵੀ ਉਹੋ ਜਿਹਾ, ਵਡੇਰਾ ਸਰੀਰ ਹੈਗਾ ਮੇਰਾ ਵੀ, ਬਹੁਤ ਔਖਾ ਹੈ ਮੈਨੂੰ।
ਆ ਲਓ ਦੀਦੀ ਚਾਹ।
ਮੰਮੀ ਜੀ ਦੀ ਚਾਹ।
ਮੈਂ ਫੁਲਕਾ ਬਣਾ ਦਿੰਨੀ ਹੁਣੇ। ਨਹੀਂ, ਮੰਮੀ ਜੀ ਨੇ ਹੁਣੇ ਚਾਹ ਪੀ ਇਹਨਾਂ ਨੂੰ ਪਿਆ ਕੇ ਮੈਂ ਫੇਰ ਹੀ ਉੱਪਰ ਗਈ ਸੀ। ਕੋਈ ਗੱਲ ਨਹੀਂ ਮੰਮੀ, ਪੀਣੀ ਤੁਸੀਂ? ਮੈਂ ਬਣਾ ਦਿੰਨੀ ਹੁਣੇ।
ਨਹੀਂ ਨਹੀਂ ਨਹੀਂ, ਅਜੇ ਨਹੀਂ ਮੈਨੂੰ ਕੋਈ ਲੋੜ ਹੈਗੀ, ਕੋਈ ਨਹੀਂ।
ਭਾਬੀ ਜੀ ਥੋੜਾ ਨਾ ਸਾਫ ਸਫਾਈ ਜੀ ਨਾਲ ਕੰਮ ਕਰਿਆ ਕਰੋ, ਜਿੱਥੇ ਵੇਖੋ ਉੱਥੇ ਗੰਦ ਹੀ ਪਿਆ ਵਾ। ਹੁਣ ਮੰਮੀ ਤੁਹਾਨੂੰ ਪਤਾ ਸ਼ੁਰੂ ਤੋਂ ਬੜੀ ਸਾਫ ਸਫਾਈ ਦਾ, ਉਹਨਾਂ ਦਾ ਜੀ ਕਾਹਲਾ ਪੈਂਦਾ ਵਾ।
ਦੀਦੀ ਤੁਸੀਂ ਅਜੇ ਤੁਰੇ ਹੀ ਆਉਣ ਡੇ ਹੋ, ਚਾਹ ਤੁਹਾਨੂੰ ਮੈਂ ਬਣਾ ਕੇ ਦਿੱਤੀ ਆ। ਮੇਰੇ ਹਿਸਾਬ ਨਾਲ ਤੁਹਾਨੂੰ ਤਿੰਨ ਕੁ ਮਿੰਟ ਹੋਏ ਹੋਣੇ ਇੱਥੇ ਆਣ ਕੇ ਬੈਠਿਆਂ ਨੂੰ। ਤੁਹਾਨੂੰ ਇਸ ਗੱਲ ਦਾ ਕਿੱਦਾਂ ਪਤਾ ਵਾ ਕਿ ਸਾਡੇ ਘਰ ਸਾਫ਼ ਸਫਾਈ ਨਹੀਂ ਆ ਤੇ ਗੰਦ ਹੀ ਪਿਆ ਚੌਵੀ ਘੰਟੇ?
ਭਾਬੀ ਮੈਂ ਕਿਹੜਾ ਹੁਣ ਅੱਜ ਨਵੀਂ ਆਈ ਆ, ਜਦੋਂ ਵੀ ਮੈਂ ਆਉਣੀ ਆ ਖਲਾਰਾ ਹੀ ਪਿਆ ਹੁੰਦਾ। ਹੁਣ ਰਸੋਈ ਉਹ ਇੰਨੀ ਗੰਦੀ, ਉਧਰੋਂ ਹੀ ਤੁਰੀ ਆਉਣ ਡਈ ਮੈਂ।
ਤੁਸੀਂ ਆਉਂਦਿਆਂ ਰਸੋਈ 'ਚ ਚਲ ਗਏ ਸੀ ਪਹਿਲੇ? ਸਿੱਧਾ ਕਹੋ ਨਾ ਕਿ ਮੰਮੀ ਜੀ ਤੁਹਾਨੂੰ ਫੋਨ ਤੇ ਇੱਕ ਇੱਕ ਗੱਲ ਦੱਸਦੇ ਆ ਤੇ ਇੱਥੇ ਘਰ ਆਏ ਹੋ ਤੇ ਪਾਣੀ ਤੁਹਾਨੂੰ ਪੁੱਛਿਆ ਨਹੀਂ ਤੇ ਚੁਗਲੀਆਂ ਸ਼ੁਰੂ ਹੋ ਗਈਆਂ ਵਾ। ਪਰ ਦੀਦੀ ਇੱਕ ਗੱਲ ਕਦੀ ਨਾ ਭੁੱਲਿਓ, ਇਹ ਘਰ ਮੇਰਾ ਵਾ, ਇਹਨੂੰ ਮੈਂ ਹੀ ਸਵਾਰਨਾ ਵਾ। ਮੈਂ ਆਪਣੇ ਹਿਸਾਬ ਨਾਲ ਕੰਮ ਕਰਦੀ ਆ ਦੀਦੀ। ਤੁਹਾਨੂੰ ਪਤਾ ਵਾ ਸਵੇਰ ਤੋਂ ਜਿਉ ਸਾਢੇ ਪੰਜ ਉੱਠਦੀ ਆ ਨਾ, ਇੱਕ ਮਿੰਟ ਕਿਤੇ ਮੈਂ ਬਹਿ ਕੇ ਨਹੀਂ ਵੇਖਦੀ। ਉੱਠ ਕੇ ਹਿਸਾਬ ਲਾ ਲਓ ਸਾਰਾ ਮੈਂ ਨਾਸ਼ਤਾ ਪਾਣੀ ਤਿਆਰ ਕੀਤਾ, ਪਹਿਲੇ ਤੁਹਾਡੇ ਭਾਜੀ ਨੂੰ ਤੋਰਿਆ, ਫਿਰ ਬੱਚਿਆਂ ਨੂੰ ਸਕੂਲੇ ਤੋਰਿਆ, ਫਿਰ ਮੈਂ ਸਾਰੀ ਸਾਫ਼ ਸਫਾਈ ਕੀਤੀ, ਠੀਕ ਆ। ਫਿਰ ਮੈਂ ਮੰਮੀ ਜੀ ਨੂੰ ਕਿਹਾ ਕਿ ਮੰਮੀ ਤੁਸੀਂ ਚਾਹ ਪਾਣੀ ਜੋ ਪੀਣਾ ਤੁਸੀਂ ਪੀਓ। ਮੰਮੀ ਤੇ ਨੌ ਸਾਢੇ ਨੌ ਉੱਠਦੇ ਆ ਨਾ, ਇਹ ਤੇ ਮੇਰੇ ਨਾਲ ਕੋਈ ਹੈਲਪ ਨਹੀਂ ਕਰਾਉਂਦੇ। ਸਬਜ਼ੀ ਭਾਜੀ ਤੇ ਬਹਿ ਕੇ ਕੱਟ ਹੀ ਸਕਦੇ ਆ ਨਾ। ਇਹਨਾਂ ਨੇ ਤਾਂ ਕਦੀ ਇੰਨਾ ਵੀ ਨਹੀਂ ਕਿਹਾ ਕਿ ਹਾਂ ਚੱਲ ਮੈਂ ਬੈਠੀ ਆ ਪੁੱਤ, ਇੱਥੇ ਮੈਨੂੰ ਪਾਣੀ ਧਾਣੀ ਤੇ ਸਬਜ਼ੀ ਫੜਾ ਜਾ ਤੇ ਮੈਂ ਧੋ ਕੇ ਤੇ ਕੱਟਦਾ ਤੈਨੂੰ, ਤੂੰ ਤੜਕਾ ਲਾ ਲਈ। ਤੇ ਉਲਟਾ ਮੇਰੀਆਂ ਚੁਗਲੀਆਂ ਕਰ ਕਰ ਤੇ ਤੁਹਾਨੂੰ ਦੱਸਦੇ ਆ ਕਿ ਬਾਥਰੂਮ ਬੜਾ ਗੰਦਾ ਵਾ, ਸਫਾਈ ਇੱਥੇ ਨਹੀਂ ਹੋਈ, ਭਾਂਡੇ ਰਸੋਈ 'ਚ ਪਏ ਆ।
ਤੇ ਭਾਬੀ ਉਹ ਠੀਕ ਹੀ ਕਹਿੰਦੇ ਆ। ਹੁਣ ਬਾਥਰੂਮ 'ਚ ਚੱਲ ਜਾਓ, ਉੱਤੇ ਥੱਲੇ ਸਾਰੇ ਕੱਪੜੇ ਟੰਗੇ ਹੁੰਦੇ, ਬਾਥਰੂਮਾਂ 'ਚ ਕੌਣ ਕੱਪੜੇ ਰੱਖਦਾ ਵਾ?
ਦੀਦੀ ਮੈਂ ਤੇ ਚੁੱਕਦੀ ਰਹਿਨੀ ਆ, ਬੱਚੇ ਛੋਟੇ ਆ, ਉਹ ਕਿਸੇ ਵੇਲੇ ਨਹਾਉਂਦੇ ਆ ਤੇ ਟੰਗ ਦਿੰਦੇ ਆ। ਹੁਣ
ਭਾਬੀ ਬੱਚੇ ਸਵੇਰ ਦੇ ਚੱਲ ਜਾਂਦੇ ਆ ਸਕੂਲ, ਜੇ ਤੁਸੀਂ ਸਵੇਰੇ ਸਾਢੇ ਪੰਜ ਉੱਠਦੇ ਜੇ ਤੇ ਉਹ ਘਰ ਦੀ ਸਾਫ ਸਫਾਈ ਕਿਉਂ ਨਹੀਂ ਫਿਰ ਹੁੰਦੀ? ਉਹ ਤੇ ਉਦਾਂ ਹੀ ਗੰਦੀ ਤੇ ਗੰਦੀ ਪਈ ਰਹਿੰਦੀ ਆ। ਹੋਰ ਕੰਮ ਤੁਸੀਂ ਫੜ ਲੈਂਦੇ ਹੋ। ਹੁਣ ਉੱਪਰ ਛੱਤ ਕੌਣ ਚੱਲਿਆ ਸੀ ਵੇਖਣ?
ਦੀਦੀ ਮੈਂ ਇੱਕ ਘੰਟੇ ਤੱਕ ਸਾਰਾ ਕੰਮ ਹੋ ਜਾਣਾ ਵਾ। ਉਹ ਤੇ ਨਹੀਂ ਤੁਹਾਨੂੰ ਮੰਮੀ ਜੀ ਦੱਸਦੇ ਵੀ ਹਾਂ ਇੱਕ ਡੇਢ ਵਜੇ ਤੱਕ ਉਹ ਸਾਰੇ ਸਾਫ਼ ਸਫਾਈ ਕਰਕੇ ਤੇ ਨੇ ਘਰ ਸਾਫ਼ ਸੁਥਰਾ ਕੀਤਾ ਹੁੰਦਾ ਵਾ। ਬਾਕੀ ਤੁਹਾਨੂੰ ਚੁਗਲੀਆਂ ਦੱਸ ਦਿੰਦੇ ਆ ਕਿ ਬਾਥਰੂਮ ਨਹੀਂ ਸਾਫ਼ ਤਾਂ ਜੇ ਕੱਪੜੇ ਪਏ ਤੇ ਜੇ ਫਲਾਣ, ਜੇ ਏਡਾ ਹੀ ਜੀ ਕਾਹਲਾ ਪੈਂਦਾ ਵਾ ਤੇ ਫਿਰ ਨਾਲ ਥੋੜਾ ਬਹੁਤਾ ਹੱਥ ਹਿਲਾ ਲੈਣ।
ਉਹ ਭਾਬੀ ਦੱਸ ਉਹਨਾਂ ਕੋ ਹੁੰਦਾ ਵਾ ਹੁਣ ਕੰਮ, ਉਹ ਕੀ ਹੱਥ ਹਿਲਾ ਲੈਣ, ਉਹਨਾਂ ਦਾ ਤਾਂ ਆਪਣਾ ਨਹੀਂ ਸਰੀਰ ਕੰਮ ਕਰਦਾ।
ਜਾਂ ਤਾਂ ਹੀ ਬਿਲਕੁਲ ਬਿਲਕੁਲ ਤੁਸੀਂ ਗੱਲ ਸਹੀ ਕੀਤੀ ਆ ਕਿ ਜੇ ਉਹਨਾਂ ਦਾ ਸਰੀਰ ਕੰਮ ਨਹੀਂ ਕਰਦਾ ਜਾਂ ਉਹ ਨਹੀਂ ਕੁਝ ਬੋਲ ਸਕਦੇ, ਨਹੀਂ ਉਹ ਕੋਈ ਕੰਮ ਕਰ ਸਕਦੇ, ਤੇ ਫਿਰ ਉਹ ਚੁਗਲੀਆਂ ਕਰ ਸਕਦੇ ਨੇ ਫੋਨ ਤੇ? ਦੱਸੋ ਮੈਨੂੰ।
ਫਿਰ ਹੁਣ ਬਹਿ ਕੇ ਰੋਟੀ ਖਾਣ ਡੇ ਆ ਆਰਾਮ ਨਾਲ, ਤੇ ਮੈਂ ਵੀ ਤੇ ਉਹਨਾਂ ਦੀ ਧੀਆਂ ਵਰਗੀ ਆ, ਜਿੱਦਾਂ ਦੇ ਤੁਸੀਂ ਤੇ ਉਦਾਂ ਦੀ ਮੈਂ। ਮੈਨੂੰ ਵੀ ਪਿਆਰ ਨਾਲ ਕਹਿ ਹੀ ਸਕਦੇ ਕਿ ਸ਼ੰਮੀ ਆਹ ਚੀਜ਼ ਕਰ ਲਾ, ਉਹ ਚੀਜ਼ ਕਰ ਲਾ। ਤੁਹਾਨੂੰ ਚੁਗਲੀਆਂ ਕਰਨ ਦੀ ਫੋਨ ਤੇ ਕੀ ਲੋੜ ਹੁੰਦੀ ਆ?
ਮੇਰੇ ਨਾਲ ਚੁਗਲੀਆਂ ਨਹੀਂ ਕਰਦੇ, ਉਦਾਂ ਹੀ ਦੱਸਣ ਦੇ ਹੀ ਗੱਲ। ਚੁਗਲੀਆਂ ਚੁਗਲੀਆਂ ਕਰੀ ਜਾਂਦੇ ਹੋ ਤੁਸੀਂ, ਸਾਹਮਣੇ ਗੱਲ ਕਰਨ ਦੇ, ਚੁਗਲੀਆਂ ਕਿਹੜੀਆਂ ਇਹਦੇ ਵਿੱਚ?
ਨਾਲੇ ਦੀਦੀ ਮੇਰੀ ਧਿਆਨ ਨਾਲ ਗੱਲ ਸੁਣ ਲਓ, ਤੁਹਾਨੂੰ ਰੋਬ ਪਾਉਣ ਦੀ ਇੱਥੇ ਆਣ ਕੇ ਲੋੜ ਲੋੜ ਨਹੀਂ ਹੈਗੀ ਕਿ ਮੇਰੇ ਤੇ ਤੁਸੀਂ ਆਣ ਕੇ ਤੇ ਇੱਥੇ ਰੋਬ ਪਾਓ।
ਕਿਉਂ ਭਾਬੀ?
ਮੇਰਾ ਘਰ ਆ, ਮੈਂ ਆਪੇ ਸਮੇਟ ਲਾਂਗੀ।
ਇਹ ਮੇਰਾ ਵੀ ਘਰ ਆ।
ਤੁਹਾਡਾ ਘਰ ਦੀਦੀ ਹੁਣ ਤੁਹਾਡੇ ਸਹੁਰੇ ਆ, ਤੁਸੀਂ ਉੱਥੇ ਜਾ ਕੇ ਕੰਮ ਕਰੋ ਤੇ ਆਪਣੇ ਉੱਥੇ ਜੋ ਵੀ ਆਪਣਾ ਤੁਸੀਂ ਸਾਂਭਣਾ ਸੁੱਤਣਾ ਨਾ ਉੱਥੇ ਸਾਂਭੋ ਜਾ ਕੇ। ਤੁਸੀਂ ਬੜੇ ਇੱਥੇ ਆਣ ਕੇ ਚੌਵੀ ਘੰਟੇ ਪ੍ਰਧਾਨ ਮੰਤਰੀ ਬਣਦੇ ਰਹਿੰਦੇ ਜੇ, ਮੇਰੇ ਤੇ ਰੋਹ ਪਾਉਂਦੇ ਰਹਿੰਦੇ ਜੇ। ਜਦੋਂ ਤੁਸੀਂ ਆਉਂਦੇ ਜੇ ਤੁਸੀਂ ਕਦੇ ਨਹੀਂ ਪੁੱਛਿਆ ਕਿ ਭਾਬੀ ਸੁੱਖ ਸੰਦ ਸੁਣਾ, ਤੂੰ ਕੋਈ ਦੁੱਖ ਸੁੱਖ ਸੁਣਾ, ਕੋਈ ਗੱਲ ਆ, ਤੂੰ ਠੀਕ ਆ ਨਹੀਂ ਠੀਕ, ਬੱਚੇ ਠੀਕ ਆ ਨਹੀਂ ਠੀਕ। ਹਮੇਸ਼ਾ ਤੁਸੀਂ ਇਹੋ ਹੀ ਚੁਗਲੀਆਂ ਉਹਦੇ ਕੋਲ ਸੁਣ ਕੇ ਮਾਤਾ ਕੋਲ ਤੇ ਮੈਨੂੰ ਡੈ ਪੈਂਦੇ ਜੇ ਏਦਾਂ ਕਰਨਾ ਹੈ। ਅੱਗੋਂ ਪਿੱਛੋਂ ਮੰਮੀ ਮੇਰੇ ਨਾਲ ਚੰਗੇ ਭਲੇ ਰਹਿੰਦੇ ਆ, ਜਦੋਂ ਤੁਸੀਂ ਆ ਜਾਂਦੇ ਜੋ ਏਦਾਂ ਕਰਨ ਲੱਗ ਪੈਂਦੇ ਆ ਵੀ ਹਾਂ ਮੈਨੂੰ ਇਹ ਮਗਰੋਂ ਪਤਾ ਨਹੀਂ ਕੀ ਕਰਦੀ ਆ, ਅਸੀਂ ਤੇ ਇੱਥੇ ਸੁੱਖੀ ਨਹੀਂ ਵਸਦੇ, ਤੇ ਮੇਰੇ ਨਾਲ ਤਾਂ ਬੜੇ ਵਧੀਆ ਰਹਿੰਦੇ, ਮਗਰੋਂ ਪੁੱਤ ਪੁੱਤ ਕਰਦੇ ਨੇ ਮੈਨੂੰ। ਜਾਂ ਤਾਂ ਫਿਰ ਸਾਹਮਣੇ ਗੱਲ ਕਰਨ ਵੀ ਆਹ ਚੀਜ਼ ਸਹੀ ਨਹੀਂ ਆ। ਨਾਲੇ ਤੁਸੀਂ ਤੁਸੀਂ ਆਪਣਾ ਘਰ ਸਾਂਭਦੇ ਜੇ ਨਾ, ਤੁਹਾਡੀ ਸੱਸ ਜਦੋਂ ਹੁੰਦੀ ਹੈ ਨਾ ਵੀਹ ਗੱਲਾਂ ਤੁਹਾਡੇ ਬਾਰੇ ਮੇਰੇ ਨਾਲ ਕਰਦੀ ਆ, ਆਂਦੀ ਜੁੱਲ ਖਾਨਾ ਵਾ, ਕੰਮ ਮੁੱਕਦਾ ਹੀ ਨਹੀਂ ਇਹਦੇ ਕੋਲ। ਇਹ ਸੱਸਾਂ ਨੂੰ ਨਾ ਆਦਤ ਹੁੰਦੀ ਆ। ਤੁਸੀਂ ਆਪਣੇ ਹਿਸਾਬ ਨਾਲ ਘਰ ਚਲਾਉਣ ਡੇ ਜੇ ਨਾ, ਬੜੇ ਬੰਦੇ ਜੇ ਕਿ ਮੈਂ ਬੜਾ ਸਾਫ ਸੁਥਰਾ ਘਰ ਰੱਖਿਆ ਵਾ, ਹਰ ਕੰਮ ਮੈਂ ਟਾਈਮ ਨਾਲ ਕਰਦੀ ਆ। ਉਹ ਵੀ ਆਣ ਕੇ ਇੱਥੇ ਇਹੋ ਕੁਝ ਕਹਿੰਦੀ ਆ। ਕਿਤੇ ਸੁਣਿਓ ਉਹਨੂੰ? ਇੱਥੇ ਤੁਸੀਂ ਉਹ ਤੁਹਾਡੇ ਕੰਨ ਭਰਦੇ ਰਹਿੰਦੇ ਆ, ਤੁਸੀਂ ਇੱਥੇ ਆਣ ਕੇ ਮੇਰੇ ਤੋਂ ਰੋਬ ਪਾਉਂਦੇ ਰਹਿੰਦੇ ਜੇ। ਮੇਰਾ ਘਰ ਕੰਮ ਤੇ ਮੈਂ ਹੀ ਕਰਨਾ, ਮੈਨੂੰ ਪਤਾ ਕਿਹੜੇ ਟਾਈਮ ਮੈਂ ਕਿਹੜਾ ਕੰਮ ਕਰਨਾ, ਕਿਹੜੇ ਟਾਈਮ ਨਹੀਂ ਕਰਨਾ। ਇਹ ਮੈਨੂੰ ਪਤਾ ਵਾ ਕਿ ਮੈਂ ਕਿੱਦਾਂ ਐਡਜਸਟਮੈਂਟ ਕਰਨੀ ਹੈ। ਹੁਣ ਜੇ ਮੈਂ ਰਸੋਈ ਸਾਂਭਣ ਲੱਗ ਪੈਂਦੀ, ਉੱਤੋਂ ਤੁਸੀਂ ਆ ਗਏ ਜੇ ਨਾ, ਬਸ ਮੈਂ ਇੱਥੇ ਬਹਿ ਜਾਣਾ ਸੀ। ਹੁਣ ਮੈਂ ਛੱਤ ਹੂੰ ਜਾਈ ਅੱਜ ਇੰਨੇ ਦਿਨਾਂ ਬਾਅਦ। ਹੁਣ ਰਸੋਈ ਤੇ ਮੈਂ ਸਾਂਭਣੀ ਸਾਂਭਣੀ, ਮੈਨੂੰ ਪਤਾ ਸਾਂਭਿਆ ਗੁਜ਼ਾਰਾ ਮੇਰਾ।
ਚਲ ਜਾ ਫਿਰ ਰਸੋਈ 'ਚ ਸਾਫ਼ ਸੂਫ ਕਰਕੇ ਆ।
ਮੰਮੀ ਤੁਹਾਡੇ ਵਾਸਤੇ ਚੰਗੀ ਗੱਲ ਨਹੀਂ ਆ, ਤੁਹਾਡਾ ਬਜ਼ੁਰਗ ਸਰੀਰ ਹੈ, ਹੁਣ ਬਾਬਾ ਜੀ ਦਾ ਨਾਂ ਲਿਆ ਕਰੋ ਬਹਿ ਕੇ। ਜਿਹੜੀਆਂ ਤੁਸੀਂ ਫੋਨ ਤੇ ਚੁਗਲੀਆਂ ਕਰਦੇ ਜੇ ਨਾ, ਉਹ ਨਹੀਂ ਸਹੀ ਹੈਗੀਆਂ। ਜਿੱਦਾਂ ਤੁਸੀਂ ਦੀਦੀ ਨੂੰ ਆਪਣੀ ਧੀ ਸਮਝਦੇ ਜੇ ਨਾ, ਉਦਾਂ ਮੈਨੂੰ ਵੀ ਆਪਣੀ ਧੀ ਸਮਝਿਆ ਕਰੋ। ਮੈਂ ਇੱਥੇ ਘਰ ਨਾਲ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋ ਕੇ ਕੰਮ ਕਰਦੀ ਆ ਤੇ ਮੇਰੀ ਕੀ ਕਦਰ ਪਾਉਂਦੇ ਜੇ ਤੁਸੀਂ? ਜਦ ਮੈਨੂੰ ਪਤਾ ਲੱਗਦਾ ਵਾ ਕਿ ਤੁਸੀਂ ਦੀਦੀ ਨਾਲ ਮੇਰੀਆਂ ਚੁਗਲੀਆਂ ਕਰਨ ਡੇ ਜੇ, ਉਹ ਵੀ ਆਣ ਕੇ ਮੇਰੇ ਤੇ ਰੋਬ ਪਾਉਂਦੀ ਆ, ਤੇ ਦੱਸੋ ਮੇਰਾ ਘਰ ਸਾਂਭਣ ਨੂੰ ਜੀ ਕਰੂਗਾ ਫਿਰ?
ਨਹੀਂ ਧੀਏ, ਚੁਗਲੀਆਂ ਵਾਲੀ ਤੇ ਕੋਈ ਗੱਲ ਹੀ ਨਹੀਂ। ਮੈਂ ਤੇ ਵੈਸੇ ਹੀ ਸੱਚੀ ਤੌਰ ਤੇ ਉਹਨਾਂ ਨਾਲ ਗੱਲ ਕਰਦੀ ਪਈ ਸਾਂ। ਮੈਂ ਕਿਹਾ, ਕਹਿੰਦੀ ਕਿੱਥੇ ਗਈ ਸ਼ੰਮੀ? ਮੈਂ ਕਿਹਾ ਉਹ ਕੋਠੇ ਤੇ ਗਈ ਜਰਾ ਸਫਾਈ ਸਫਾਈ ਕਰਨ ਕਰਿਆ।
ਮੰਮੀ ਸਰਸਰੀ ਨਹੀਂ ਕਰਦੇ ਤੁਸੀਂ, ਤੁਸੀਂ ਸਰਸਰੀ ਨਹੀਂ ਕਰਦੇ, ਤੁਸੀਂ ਸਾਰਾ ਦਿਨ ਫੋਨ ਤੇ ਚੁਗਲੀਆਂ ਕਰਦੇ ਜੇ।
ਆਹ
ਮੈਂ ਤੁਹਾਨੂੰ ਕਈ ਯਾਰ ਕੰਨੀ ਸੁਣਿਆ ਵਾ। ਤੁਸੀਂ ਸਰਸਰੀ ਕਹੋ ਨਾ ਤੇ ਫਿਰ ਕੋਈ ਗੱਲ ਨਹੀਂ, ਇਹ ਸਰਸਰੀ ਨਹੀਂ ਹੁੰਦਾ।
ਨਹੀਂ ਧੀਏ, ਚਲੋ ਕਿਸੇ ਵੇਲੇ ਮਾੜਾ ਮੋਟਾ ਤੇ ਚਲੋ ਕਰਨਾ ਹੀ ਪੈਂਦਾ, ਦੁੱਖ ਸੁੱਖ ਧੀ ਦੇ ਨਾਲ ਹੀ ਕਰਨਾ ਹੁੰਦਾ।
ਕੀ ਸਾਡਾ ਨਨਾਣ ਭਰਜਾਈ ਦਾ ਪਿਆਰ ਪਊਗਾ ਜਦੋਂ ਉਹਨੂੰ ਤੁਸੀਂ ਚੌਵੀ ਘੰਟੇ ਪੰਪ ਦਿੰਦੇ ਰਹਿੰਦੇ ਜੇ?
ਪਰ ਆਹ ਕਹਿ
ਉਹ ਤਾਂ ਏਦਾਂ ਹੀ ਆਣ ਕੇ ਮੇਰੇ ਨਾਲ ਲੜ ਕੇ ਚੱਲ ਜਾਂਦੀ ਤੇ ਮੈਂ ਉਹਦੇ ਨਾਲ ਲੜ ਪੈਂਦੀ, ਮੇਰਾ ਜੀ ਨਹੀਂ ਕਰਦਾ ਲੁਕਵਾਉਣ ਨੂੰ ਫਿਰ।
ਕੋਈ ਗੱਲ ਨਹੀਂ, ਮੈਂ ਇਹਨੂੰ ਵੀ ਸਮਝਾ ਦਾਂਗੀ, ਕੋਈ ਗੱਲ ਨਹੀਂ ਗੀ, ਕੋਈ ਨਹੀਂ ਕਹਿੰਦੀ ਕੁਛ ਨਹੀਂ ਕਹਿੰਦਾ।
ਘਰ ਮੈਂ ਆਪਣਾ ਸਾਂਭਣਾ ਮੰਮੀ, ਤੁਸੀਂ ਮੈਨੂੰ ਸਿੱਧਾ ਕਹੋ, ਨਨਾਣ ਭਰਜਾਈ ਦਾ ਰਿਸ਼ਤਾ ਕਾਹਤੋਂ ਵਿਗਾੜਨ ਦੇ ਜੇ ਸਾਡਾ?
ਆਹ ਕੋਈ ਗੱਲ ਨਹੀਂ ਧੀਏ, ਮੈਂ ਕੋਈ ਨਹੀਂ ਉਹਨੂੰ ਵੀ ਸਮਝਾ ਦਾਂਗੀ, ਕੋਈ ਗੱਲ ਨਹੀਂ ਤੇਰੇ
ਇੱਥੇ ਨਨਾਣ ਆਣ ਕੇ ਪ੍ਰਧਾਨ ਮੰਤਰੀ ਬਣੀ, ਉਹ ਦੱਸੂਗੀ ਮੈਨੂੰ ਮੈਂ ਕੰਮ ਕਿੱਦਾਂ ਕਰਨਾ ਵਾ।
ਹਾਂ, ਚੱਲ ਕੋਈ ਗੱਲ ਨਹੀਂ ਹੈਗੀ, ਕੋਈ ਨਹੀਂ, ਜਾ ਹੁਣ ਤੂੰ ਜਾ ਕੇ ਨਾ ਚੱਲ ਆ।
ਚੱਲ ਅੱਛਾ ਭਾਬੀ, ਹੁਣ ਐਵੇਂ ਰੋਬ ਜਿਹਾ ਨਾ ਪਾਈ ਜਾ ਤੂੰ ਵੀ। ਮੰਮੀ ਕਹਿਣ ਤੇ ਡਏ ਆ, ਕੋਈ ਗੱਲ ਨਹੀਂ।
ਦੀਦੀ ਆਇਆ ਕਰੋ, ਸੁੱਖ ਸਾਂਦ ਪੁੱਛਿਆ ਕਰੋ, ਵਿਆਹ ਖਲੋਇਆ ਕਰੋ, ਖਾਇਆ ਪੀਆ ਕਰੋ। ਇਹ ਦੱਸੋ ਵੀ ਤੁਸੀਂ ਖਾਣਾ ਕੀ ਹੈ, ਮੈਂ ਤੁਹਾਨੂੰ ਉਹ ਵਧੀਆ ਜਿਹਾ ਬਣਾ ਕੇ ਦਵਾਂ। ਆਹ ਚੀਜ਼ਾਂ ਦੀ ਪਰੇਸ਼ਾਨੀ ਨਾ ਲਿਆ ਕਰੋ। ਆ ਬਸ ਸੱਸਾਂ ਨੂੰ ਤੇ ਆਦਤ ਹੁੰਦੀ ਹੈ ਚੁਗਲੀਆਂ ਕਰਨ ਦੀ, ਸਿੱਧੀ ਜਿਹੜੀ ਗੱਲ ਹੈ।
ਚੱਲ ਫਿਰ ਆ। ਨੀਰੀ ਚਾਹ ਦੇਤੀ, ਕੁਛ ਬਣਾ ਕੇ ਲਿਆ ਫਿਰ ਨਾਲ ਸਵਾਦ ਜਿਹਾ।
ਮੈਂ ਤੇ ਸੜੀ ਨੇ ਨਿਰੀ ਚਾਹ ਦਿੱਤੀ ਤੈਨੂੰ ਪਿੱਪੀ। ਆਹੋ।
ਭਾਬੀ, ਕੀ ਬਣਾਏਂਗੀ ਹੁਣ?
ਚਲੋ।
ਤੂੰ ਦੱਸ ਦੇ, ਪਕੌੜੇ ਖਾਣੇ?
ਪਕੌੜੇ ਬਣਾ ਲਿਆ, ਹਾਂ।
ਚਲ ਠੀਕ ਹੈ।